ਫਿਰ ਮੈਂ ਇਹਨਾਂ ਨੂੰ ਲਹੂ ਲੁਹਾਨ ਚੁੱਕ ਕੇ ਚੰਬੇ ਹਸਪੀਟਲ 'ਚ ਲੈ ਕੇ ਗਿਆ।
Eh, vivo en España y hemos venido aquí y estuvimos en otra provincia.
ਕੋਈ ਪੰਜਾਬੀ ਇਸ ਟਾਈਮ ਹਿਮਾਚਲ ਨਾ ਜਾਵੇ। ਇਹ ਕੰਗਣਾ ਤੂੰ ਕੋਈ ਚੀਜ਼ ਨਹੀਂ, ਇਹ ਕੋਈ ਚੀਜ਼ ਨਹੀਂ। ਵਕਤ ਦੀ ਮਾਰ ਜਦੋਂ ਪੈਂਦੀ ਹੈ ਨਾ, ਜਹਾਜ਼ਾਂ 'ਚ ਬੰਦੇ ਰਹਿ ਜਾਂਦੇ।
ਨਾਲੇ- ਨਾਲੇ ਹਿਮਾਚਲ-
ਜਿਹੜੀ ਕੰਗਣਾ ਰਣੌਤ ਦੇ ਥੱਪੜ ਜਿਹੜਾ ਵੱਜਾ ਨਾ,
ਕਿਹੜੀ ਗੱਲੋਂ? ਅੱਛਾ, ਇਹ ਇਹ ਸਾਰਾ ਉਸ ਘਟਨਾ ਦਾ ਪ੍ਰਤੀਕਰਮ।
ਇਹ ਸਾਰਾ ਉਸੇ ਘਟਨਾ ਦਾ ਹੀ। ਉਹਦਾ ਨਾਂ ਲੈ ਕੇ ਸਾਡੀ ਮਤਲਬ ਕਿ ਮਾਂ ਆ, ਸਾਡਾ ਇਹ ਹੈ, ਸਾਡਾ ਉਹ ਹੈ, ਅਸੀਂ ਪੰਜਾਬੀਆਂ ਨੂੰ ਐਂ ਕਰ ਦਾਂਗੇ, ਇੱਥੇ ਵੜਨ ਨਹੀਂ ਦੇਵਾਂਗੇ ਕਿਸੇ ਨੂੰ। ਮਤਲਬ ਕਿ ਇੱਕ ਬਹਾਦਰੀ ਦੇ ਨਾਲ ਹੀ ਅਸੀਂ ਬਚ ਗਏ।
ਨਹੀਂ ਨਹੀਂ, ਤੁਸੀਂ ਜਵਾਨ ਸੀ, ਕੱਦ ਜਾਨ ਸੀ।
ਨਹੀਂ ਤੇ- ਹਾਂਜੀ। ਨਹੀਂ ਤੇ ਉਹਨਾਂ ਸਾਡੀਆਂ ਬੋਟੀਆਂ ਵੀ ਲੈ ਜਾਣੀਆਂ।
ਆ Vishav T V ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ ਬਲਵੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਔਰ ਅੱਜ ਇੱਕ ਬੇਹੱਦ ਦੁਖਦਾਈ ਖਬਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅ, ਇਸ ਵਕਤ ਸਾਡੇ ਨਾਲ ਨੇ ਜੀ ਅ, ਸਾਡੇ ਵੀਰ ਜੋਬਨਜੀਤ ਸਿੰਘ, ਜੋ ਕਿ ਇੱਕ ਰਨਾਊਂਡ ਫੈਮਿਲੀ ਆ ਮਾਝੇ ਦੀ, ਕਿ ਇੱਕ ਐਨ ਆਰ ਆਈ ਫੈਮਿਲੀ ਜਿਹੜੀ ਕਿ ਅੰਮ੍ਰਿਤਸਰ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਹੈ ਔਰ ਵਿਦੇਸ਼ ਚੋਂ ਇਹ ਆਏ ਆਪਣੇ ਪਰਿਵਾਰ ਸਮੇਤ ਔਰ ਡਲਹੌਜੀ ਦੇ ਏਰੀਏ ਦੇ ਵਿੱਚ ਇਹ ਘੁੰਮਣ ਗਏ ਨੇ। ਉੱਥੇ ਇਹਨਾਂ ਦੇ ਨਾਲ ਕੁਛ ਲੋਕ ਗੁੰਡਾਗਰਦੀ ਕਰਦੇ ਨੇ, ਇਹਨਾਂ ਦੇ ਗਲ ਪੈਂਦੇ ਨੇ ਔਰ ਸੱਟਾਂ ਵੀ ਲਾਈਆਂ ਇਹਨਾਂ ਨੂੰ। ਕੀ ਕੁਝ ਹੋਇਆ ਇਸ ਵਕਤ ਸਾਡੇ ਨਾਲ ਜੋਬਨਵੀਰ ਸਾਡੇ ਨਾਲ ਨੇ ਤੇ ਬਹੁਤ ਵਧੀਆ ਐਨ ਆਰ ਆਈ ਸਾਡੇ ਵੀਰ ਨੇ, ਬੜਾ ਅੱਛਾ ਪਰਿਵਾਰ ਆ ਮ- ਇਲਾਕੇ 'ਚ ਕੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਇਹ ਇਹਨਾਂ ਦਾ ਨਾਂ ਜੋਬਨਵੀਰ ਦਾ। ਤੇ ਇਹਨਾਂ ਨਾਲ ਅ, ਗੱਲਬਾਤ ਕਰਦੇ ਹਾਂ ਜੀ ਵੀ ਕੀ ਕੁਝ ਹੋਇਆ ਬੀਤਿਆ ਤੇ ਕਿਉਂ ਹੋਇਆ, ਕੀ ਘਟਨਾ ਵਾਪਰੀ। ਅ, ਜੋਬਨਵੀਰ ਜੀ, Vishav T V ਤੇ ਤੁਹਾਡਾ ਸਵਾਗਤ ਹੈ।
Thank you.
ਤੇ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ ਵੀ ਤੁਸੀਂ ਘੁੰਮਣ ਗਏ ਸੀ ਪਰਿਵਾਰ ਸਮੇਤ ਔਰ ਉੱਥੇ ਕੋਈ ਤੁਹਾਡੇ ਨਾਲ ਅਣਸੁਖਾਵੀਂ ਘਟਨਾ ਵਾਪਰੀ ਆ।
ਹਾਂਜੀ।
ਕੀ ਕੁਝ ਹੋਇਆ ਤੁਹਾਡੇ ਨਾਲ?
ਭਾਜੀ, ਅਸੀਂ ਲਾਸਟ ਤਿੰਨ ਦਿਨ ਪਹਿਲਾਂ ਜਲੰਧਰ ਗਏ।
ਜੀ ਜੀ।
ਜਲੰਧਰ ਤੋਂ ਸਾਡੀ ਜਿਹੜੀ ਵਾਈਫ ਆ ਮਿਸਿਜ, ਇਹ ਹੈਗੀ ਆ ਮਤਲਬ ਕਿ ਸਪੈਨਿਸ਼।
ਜੀ, ਅੱਛਾ।
ਤੇ ਗੋਰੀ ਨਾਲ ਆਈ ਘੁੰਮਣ ਵਾਸਤੇ ਇੰਡੀਆ।
ਠੀਕ ਓਕੇ।
ਐਂਡ ਇਹਨਾਂ ਨੇ ਕਿਹਾ ਕਿ ਅਸੀਂ ਜਾਣਾ ਵਾ ਡਲਹੌਜ਼ੀ, ਕਿਉਂਕਿ ਇਹ ਬਹੁਤ ਲਾਈਕ ਕਰਦੀ, ਇਹਨੇ ਮਤਲਬ ਕਿ ਉੱਥੇ ਪੜ੍ਹਿਆ ਸੁਣਿਆ ਸੀ।
ਓਕੇ, ਹੂੰ ਹੂੰ
ਤੇ ਅਸੀਂ ਫਿਰ ਇੱਥੋਂ ਨਿਕਲੇ ਰਾਤ ਜਲੰਧਰ ਤੋਂ ਪਠਾਨਕੋਟ, ਪਠਾਨਕੋਟ ਤੋਂ ਡਲਹੌਜੀ।
ਹੂੰ। ਹੂੰ
ਰਾਤ ਅਸੀਂ ਦੋ ਵਜੇ ਡਲਹੌਜੀ ਪਹੁੰਚੇ ਤੇ ਉੱਥੇ ਸਟੇ ਕੀਤਾ।
ਹੂੰ ਹੂੰ
ਸਵੇਰੇ ਉੱਠੇ, ਅਸੀਂ ਨਿਕਲੇ ਖਜਾਰ ਵਾਸਤੇ।
ਓਕੇ।
ਇਹਨੇ ਕਿਹਾ ਖਜਾਰ ਜਾਣਾ ਵੇਖਣਾ।
ਠੀਕ।
ਚਲੋ ਸਾਰਾ ਕੁਝ ਨਾਰਮਲ ਹੀ, ਅਸੀਂ ਉੱਥੇ ਗਏ, ਮੈਂ ਗੱਡੀ ਪਾਰਕ ਚ ਲਾਈ ਤੇ ਮਤਲਬ ਕਿ ਮੇਰੇ ਯੂਨੀਵਰਸਿਟੀ ਦੇ ਦੋਸਤ ਪੁਰਾਣੇ, ਉਹ ਉੱਥੇ ਬੈਠੇ ਸੀ ਛੇ ਜਣੇ ਢਾਬੇ ਦੇ ਉੱਤੇ, ਇੱਕ ਢਾਬਾ ਸੀ ਥੱਲੇ ਖਜਾਰ ਪਾਰਕ ਦੇ ਵਿੱਚ ਹੀ।
ਹੂੰ ਓਕੇ। ਓਕੇ। ਹੂੰ।
ਤੇ ਮੈਂ ਮਜ਼ਾਕ ਦੇ ਵਿੱਚ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਪਿਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਡਾ ਹੱਥ ਵੇਖਣਾ ਆ।
ਹੂੰ। ਹੂੰ।
ਅਸੀਂ ਗੱਲਾਂ ਬਾਤਾਂ, ਇਹ ਅੱਗੇ ਨਿਕਲ ਗਏ ਸਾਰੇ।
ਹੂੰ।
ਤੇ ਚਲੋ ਇੰਨੀ ਗੱਲ ਹੋਈ ਤੇ ਉੱਥੇ ਇੱਕ ਬੰਦਾ ਆਇਆ, ਉਹਨੇ ਟੋਪੀ ਪਾਈ ਸੀ, ਇੱਕ ਛੋਟੇ ਜਿਹੇ ਕੱਦ ਦਾ ਹਿਮਾਚਲੀ।
ਹੂੰ। ਹੂੰ। ਹੂੰ।
ਮੈਨੂੰ ਕਹਿੰਦਾ ਕਿ ਮੈਂ ਇੱਥੋਂ ਦਾ ਪ੍ਰਧਾਨ ਆ ਤੇ ਤੂੰ ਕਿਹੜੇ ਬੇਸ ਤੇ ਇਹਨਾਂ ਦਾ ਹੱਥ ਵੇਖਣਾ?
ਓਕੇ।
ਮੈਂ ਉਹਨੂੰ ਕਿਹਾ ਕਿ ਮੈਂ ਤੇ ਮਜ਼ਾਕ ਕਰਨਾ, ਮੇਰੇ ਦੋਸਤ ਆ।
ਹੂੰ।
ਪਰ ਫਿਰ ਵੀ ਉਹਨੇ ਬਿਨਾਂ ਪੁੱਛੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ,
ਹੂੰ। ਅੱਛਾ।
ਮੈਨੂੰ ਅਬਿਊਜ਼ ਕੀਤਾ, ਮੈਨੂੰ ਉਹਨੇ ਮਜਬੂਰ ਕੀਤਾ ਬੋਲਣ ਵਾਸਤੇ।
ਹੂੰ। ਹੂੰ।
ਪੰਜਾਬੀ ਦਾ ਨਾਂ ਲੈ ਕੇ ਗਾਲਾਂ ਕੱਢਦਾ ਸੀ, ਮੈਂ ਇੱਥੋਂ ਦਾ ਪ੍ਰਧਾਨ ਆ, ਮੈਂ ਤੇਰੇ ਚਪੇੜਾਂ ਮਾਰਾਂਗਾ, ਮੈਂ ਹੀ ਪੰਜਾਬੀਆਂ ਨੂੰ ਕੁਛ ਨਹੀਂ ਜਾਣਦੇ, ਅਸੀਂ ਮਤਲਬ ਐਦਾਂ ਕਰ ਦਾਂਗੇ
ਹੂੰ। ਹੂੰ। ਅੱਛਾ, ਫਿਰ ਸਾਰੇ ਪੰਜਾਬੀਆਂ ਨੂੰ ਹੀ ਗਾਲਾਂ ਕੱਢਣੀਆਂ ਸ਼ੁਰੂ।
ਸਾਰੇ ਪੰਜਾਬੀ। ਉਹਨੇ ਜਦੋਂ ਨਫ਼ਰਤ ਫੈਲਾਈ, ਫਿਰ ਮੇਰਾ ਬ੍ਰਦਰ ਜਿਹੜਾ ਸੀ ਨਾ, ਹੁਣ ਤੁਹਾਨੂੰ ਪਤਾ ਭਰਾ ਤੇ ਭਰਾ ਹੀ ਹੁੰਦਾ ਨਾ, ਮੇਰਾ ਬ੍ਰਦਰ ਆਇਆ ਤੇ ਮੈਂ ਇਹਨੂੰ ਦੱਸੀ ਗੱਲ, ਮੈਂ ਕਿਹਾ ਵੀ ਇਹ ਟੋਪੀ ਵਾਲਾ ਬੰਦਾ ਕਹਿੰਦਾ ਕਿ ਮੈਂ ਇੱਥੋਂ ਦਾ ਪ੍ਰਧਾਨ ਆ ਤੇ ਇਹਨੇ ਮੈਨੂੰ ਗਾਲਾਂ ਕੱਢੀਆਂ ਆ।
ਹੂੰ। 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 ਹੂੰ।
ਹੁਣ ਤੁਸੀਂ ਦੱਸੋ, ਇੱਕ ਪੰਜਾਬੀ ਬੰਦਾ ਵਾ, ਉਹਨੂੰ ਕੋਈ ਹਿਮਾਚਲੀ ਆਣ ਕੇ ਕਵੇ ਕਿ ਮੈਂ ਤੇਰੇ ਥੱਪੜ ਮਾਰੂੰਗਾ, ਚਲੋ ਬਾਹਰ, ਤੇ ਬੰਦੇ ਦਾ ਖੂਨ ਤੇ ਖੌਲਦਾ ਨਾ।
ਹੂੰ। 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 ਮਤਲਬ ਹੀ ਕੋਈ ਨਹੀਂ।
ਹੁਣ ਅਬਿਊਜ਼ ਕਰੇ ਤੁਹਾਡੀ ਪੰਜਾਬੀਆਂ ਦੀ, ਮੈਨੂੰ ਉਹਨੇ ਗੰਦੀਆਂ ਗਾਲਾਂ ਕੱਢੀਆਂ, ਮੈਂ ਬੋਲ ਨਹੀਂ ਸਕਦਾ।
ਹੂੰ। ਓਕੇ।
ਜਦੋਂ ਉਹਨੇ ਮੈਨੂੰ ਭੈਣ ਮਤਲਬ ਕਿ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ, ਮੈਂ ਇਹਨਾਂ ਨੂੰ ਇਹ ਗੱਲ ਨਹੀਂ ਦੱਸੀ।
ਹੂੰ। ਹੂੰ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਗੱਲ ਟਲ ਜਾਊਗੀ ਤੇ ਆਪਾਂ ਨਿਕਲ ਜਾਂਗੇ।
ਹੂੰ। ਹੂੰ।
ਚਲੋ ਅਸੀਂ ਵਾਪਸ ਆਏ ਤੇ ਇਹਨਾਂ ਨੇ ਉਹਨੂੰ ਪੁੱਛਿਆ ਵੀ ਤੂੰ ਮੇਰੇ ਬ੍ਰਦਰ ਨੂੰ ਆਹ ਗੱਲ ਕਿਉਂ ਕਹੀ?
ਹੂੰ। ਹੂੰ।
ਮੈਂ ਫਿਰ ਵੀ ਇਹਨਾਂ ਨੂੰ ਮੈਂ ਕਿਹਾ ਚੱਲ ਕੋਈ ਨਹੀਂ, ਗੱਲ ਹੋ ਗਈ ਚੱਲ। ਇਹਨੇ ਕਹਿੰਦੇ ਇੱਕ ਵਾਰੀ ਪੁੱਛ ਲੈਨੇ ਆ।
ਹੂੰ।
ਉਹਨੇ ਸਾਨੂੰ ਕੁਛ ਨਹੀਂ ਪੁੱਛਿਆ, ਗਾੜੀਆਂ ਨੇ ਸਾਡੇ ਤੇ ਅਟੈਕ ਕੀਤਾ।
ਹੂੰ। ਅੱਛਾ।
ਪਹਿਲੋਂ ਇੱਕ ਨੇ ਕੀਤਾ, ਚਲੋ ਅਸੀਂ ਤਗੜੇ ਹਾਂ ਸਰੀਰੋਂ ਦੋਵੇਂ ਜਣੇ।
ਹੂੰ। ਹੂੰ।
ਉਹਨੇ ਪਹਿਲੋਂ ਫੋਨ ਕੀਤਾ, ਵੀਹ ਜਾਣੇ ਆਏ, ਵੀਹ ਜਾਣੇ ਆਏ, ਅਸੀਂ ਜਵਾਨ ਹਾਂ, ਉਹਨਾਂ ਦੇ ਕੱਦ ਹੀ ਹਿਮਾਚਲੀਆਂ ਨੇ, ਤੁਹਾਨੂੰ ਪਤਾ ਕੱਦ ਬਹੁਤ ਛੋਟੇ ਹੁੰਦੇ ਆ, ਅਸੀਂ ਸਾਢੇ ਛੇ ਛੇ ਫੁੱਟ ਜਵਾਨ, ਅਸੀਂ ਉਹਨਾਂ ਦੀ ਵਾਹ ਨਹੀਂ ਜਾਣ ਦਿੱਤੀ।
ਹੂੰ। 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 ਹੂੰ।
ਤੇ ਉਹਨਾਂ ਨੇ ਮੁੜ ਕੇ ਜਦੋਂ ਵੇਖਿਆ ਨਾ ਵੀ ਇਹ ਬੰਦੇ ਜਿਹੜੇ ਆ ਵੀ ਸਾਡੇ ਤੋਂ ਸਾਂਭੇ ਨਹੀਂ ਜਾਂਦੇ, ਹੱਥ ਨਹੀਂ ਪੈਂਦਾ, ਅਸੀਂ ਗਾੜੀਆਂ ਪੰਦਰਾਂ ਮਿੰਟ ਉਹਨਾਂ ਦੇ ਨਾਲ ਵੀਹਾਂ ਜਾਣਿਆਂ ਨਾਲ ਘੁਲੇ ਆ, ਉਹਨਾਂ ਦੀ ਅਸੀਂ ਵਾਹ ਨਹੀਂ ਜਾਣ ਦਿੱਤੀ।
ਹੂੰ। ਹੂੰ। ਹੂੰ।
ਉਹਨਾਂ ਨੇ ਫਿਰ ਫੋਨ ਕੀਤਾ, ਮਤਲਬ ਕਿ ਅਣਗਿਣਤ ਭੀੜ ਆਈ, ਜਿਹਦੀ ਮਤਲਬ ਕਿ ਮੈਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਇਸ ਕੋ ਡੰਡਾ, ਕਿ ਇਸ ਕੋ ਕੁਛ।
ਅੱਛਾ। ਸੈਂਕੜਿਆਂ ਦੀ ਤਾਦਾਦ 'ਚ। ਅੱਛਾ। ਹੂੰ। ਹੂੰ।
ਉਹਨਾਂ ਨੇ ਜਦੋਂ ਵੇਖਿਆ ਵੀ ਇਹਨਾਂ ਨੇ ਸਾਡੇ ਹੱਥ ਨਹੀਂ ਆਉਣਾ ਇਦਾਂ, ਕਿਉਂਕਿ ਦੋਵੇਂ ਜਣੇ ਜਵਾਨ ਆ।
ਹੂੰ। ਹੂੰ।
ਉਸ ਤੋਂ ਬਾਅਦ ਉਹ ਸਾਰੀ ਭੀੜ ਨੇ ਸਾਡੇ ਵੱਲ ਰੋੜੇ ਮਾਰਨੇ ਸ਼ੁਰੂ ਕਰ ਤੇ ਸੱਟਾਂ ਵੱਜੀਆਂ ਗਈਆਂ। ਇਹਨਾਂ ਦੇ ਸਿਰ ਦੇ ਵਿੱਚ ਰਾਡ ਵੱਜੀ, ਉਹਨਾਂ ਕਿਸੇ ਨੇ ਲੋਹੇ ਦੀ ਰਾਡ ਮਾਰੀ ਪਿੱਛੋਂ,
ਹੂੰ। ਹੂੰ।
ਪਿੱਛ ਕਿਉਂਕਿ ਉਹ ਜ਼ਿਆਦਾ ਜਾਣੇ ਹੋ ਗਏ, ਸਾਡੇ ਹੱਥ ਥੋੜੇ ਸੀ, ਉਹਦੇ ਹੱਥ ਹੋ ਗਏ ਪੰਜ ਸੌ, ਅਸੀਂ ਚਾਰ ਹੱਥ ਆ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਪਿੱਛੋਂ ਰਾਡ ਮਾਰੀ ਬਹੁਤ ਜ਼ੋਰ ਨਾਲ, ਇਹ ਹੋ ਗਏ ਬੇਹੋਸ਼।
ਹੂੰ
ਤੇ ਮਤਲਬ ਕਿ ਅਸੀਂ ਵੀ ਉਹਨਾਂ ਤੇ ਪੂਰਾ ਮਤਲਬ ਉਹਨਾਂ ਨਾਲ ਪੰਜਾਬੀਆਂ ਨੂੰ ਗਾਲਾਂ ਕੱਢੀ ਗਏ।
ਮਤਲਬ ਕਾਰਨ ਕੀ ਤੁਸੀਂ ਸਮਝਦੇ ਹੋ ਇਸ ਗੱਲ ਦਾ?
ਇਹ ਗੱਲ ਦਾ ਕਾਰਨ ਇਹ ਕਿ ਨਫ਼ਰਤ ਜਿਹੜੀ ਕੰਗਣਾ ਰਣੌਤ ਦੇ ਥੱਪੜ ਜਿਹੜਾ ਵੱਜਾ ਨਾ,
ਕਿਹੜੀ ਗੱਲੋਂ? ਪੰਜਾਬ ਅੱਛਾ, ਇਹ ਇਹ ਸਾਰਾ ਉਸ ਘਟਨਾ ਦਾ ਪ੍ਰਤੀਕਰਮ ਸੀ।
ਇਹ ਸਾਰਾ ਉਸੇ ਘਟਨਾ ਦਾ ਹੀ ਇੱਕ ਕਿਰਿਆਕਰਮ ਆ, ਹੋਰ ਕੋਈ ਗੱਲ ਨਹੀਂ ਹੈਗੀ। ਜਿਹੜੀ ਕੰਗਣਾ
ਮੈਂ ਇਹ ਇਹ ਗੱਲ ਉੱਥੇ ਕਿਸੇ ਨੇ ਕਹੀ?
ਉਹ ਸਾਰੇ ਨਾਂ ਲੈ ਲੈ ਕੇ ਗਾਲਾਂ ਕੱਢਦੇ ਸੀ ਪੰਜਾਬੀਆਂ ਨੂੰ,
ਅੱਛਾ, ਵੀ ਵੀ ਉੱਥੇ ਕੋ ਕੰਗਣਾ ਦਾ ਜ਼ਿਕਰ ਹੋਇਆ ਕਿਸੇ ਨੇ ਵੀ ਤੁਸੀਂ ਕੰਗਣਾ ਨਾਲ ਆਹ ਕੁਝ ਕੀਤਾ, ਸਾਨੂੰ ਆਹ ਗੁੱਸਾ ਤਾਂ ਵਾ ਵੀ ਅਸੀਂ ਪੰਜਾਬ।
ਆ ਸਾਰੇ ਵਿੱਚ ਉਹਦਾ ਉੱਚੀ ਉੱਚੀ ਨਾਂ ਲੈਂਦੇ ਸੀ।
ਅੱਛਾ।
ਹਾਂਜੀ, ਉਹਦਾ ਨਾਂ ਲੈ ਕੇ ਸਾਡੀ ਮਤਲਬ ਕਿ ਮਾਂ ਆ, ਸਾਡਾ ਇਹ ਹੈ, ਸਾਡਾ ਉਹ ਹੈ, ਅਸੀਂ ਪੰਜਾਬੀਆਂ ਨੂੰ ਐਂ ਕਰ ਦਾਂਗੇ, ਇੱਥੇ ਵੜ ਨਹੀਂ ਦੇਵਾਂਗੇ ਕਿਸੇ ਨੂੰ। ਫਿਰ ਮੈਂ ਇਹਨਾਂ ਨੂੰ ਲਹੂ ਲੁਹਾਨ ਚੁੱਕ ਕੇ ਚੰਬੇ ਹਸਪੀਟਲ 'ਚ ਲੈ ਕੇ ਗਿਆ।
ਅੱਛਾ, ਗੱਡੀ 'ਚ ਤੁਸੀਂ ਇਹਨਾਂ ਨੂੰ?
ਹਾਂਜੀ, ਕੱਲਾ ਗੱਡੀ 'ਚ ਲੱਦ ਕੇ, ਸਕਾਰਪੀਓ ਗੱਡੀ ਸੀ, ਉਹਦੇ ਵਿੱਚ ਲੱਦ ਕੇ ਚੰਬੇ ਖੜਿਆ।
ਹੂੰ ਚਿਹਰਾ ਇੱਧਰ ਰੱਖੋ।
ਉੱਥੇ ਕੋਈ ਹਸਪੀਟਲ ਨਹੀਂ, ਕੋਈ ਕੁਛ ਨਹੀਂ।
ਹੂੰ
ਇੱਕ ਹਸਪੀਟਲ ਸਾਨੂੰ ਲੱਭਾ, ਡਾਕਟਰ ਚਲੋ ਰੱਬ ਰੂਪ ਬੰਦਾ ਹੀ ਉਹ।
ਅੱਛਾ, ਤੁਸੀਂ ਪੱਗਾਂ ਬੱਧੀਆਂ ਸੀ ਦੋਨਾਂ ਭਰਾਵਾਂ ਨੇ?
ਨਹੀਂ, ਅਸੀਂ ਉਦੋਂ ਉਦੋਂ ਸਾਡਾ ਮਤਲਬ ਕਿ ਅਸੀਂ ਲੱਥ ਗਿਆ ਸਾਡਾ ਸਾਰਾ ਕੁਝ।
ਅੱਛਾ,
ਪਹਿਲੋਂ ਅਸੀਂ ਪਰਨੇ ਪੁਰਨੇ ਬੰਨੇ ਸੀ, ਉਹਨਾਂ ਸਾਨੂੰ ਖਿਲਾ ਇੱਕ ਮਤਲਬ ਕਿ ਮਾਰਨਾ,
ਠੀਕ ਆ। ਜਦੋਂ ਇੰਨੀ ਇੰਨੀ ਦੁਨੀਆ ਜਦੋਂ ਪੈ ਗਈ। ਹਾਂ,
ਮਤਲਬ ਕਿ ਇੱਕ ਬਹਾਦਰੀ ਦੇ ਨਾਲ ਹੀ ਅਸੀਂ ਬਚ ਗਏ।
ਨਹੀਂ ਨਹੀਂ, ਤੁਸੀਂ ਜਵਾਨ ਸੀ, ਕੱਦ ਕਾਠ ਜਾਨ ਸੀਗੀ।
ਨਹੀਂ ਤੇ ਹਾਂਜੀ, ਨਹੀਂ ਤੇ ਉਹਨਾਂ ਸਾਡੀਆਂ ਬੋਟੀਆਂ ਵੀ ਲੈ ਜਾਣੀਆਂ ਸੀ।
ਹੂੰ
ਸਮਝਦੇ ਗੱਲ? ਇੱਕ ਇੱਕ ਨੇ ਪੱਥਰ ਚੁੱਕਿਆ, ਮੈਂ ਸਾਹਮਣੇ ਹਾਂ, ਮੇਰੇ ਐਡਾ ਪੱਥਰ ਸਿਰ ਦੇ ਵਿੱਚ ਮਾਰਨ ਵਾਸਤੇ।
ਹੂੰ ਹੂੰ ਹੂੰ
ਮੈਂ ਜੇ ਮੇਰੇ ਕੋਲ ਬਾਲਾ ਨਾ ਹੁੰਦਾ, ਮੈਂ ਉਹਦੇ ਗੋਡੇ ਦੇ ਉੱਤੇ ਬਾਲਾ ਮਾਰਿਆ, ਉਹਦਾ ਗੋਡਾ ਜਿਹੜਾ ਇੱਥੋਂ ਮਤਲਬ ਕਿ ਫਿਰ ਡਿੱਗਾ ਪਛਾਂ ਹੋ ਕੇ ਉਹ।
ਹੂੰ ਹੂੰ ਜੇ ਤੇ ਹੁਣ ਹਿਮਾਚਲ ਇੱਕ ਟੂਰਿਸਟ ਪਲੇਸ ਆ।
ਹਿਮਾਚਲ ਜਾਣਾ ਪਾਪ ਜੇ, ਕੋਈ ਪੰਜਾਬੀ ਇਸ ਟਾਈਮ ਹਿਮਾਚਲ ਨਾ ਜਾਵੇ।
ਹੂੰ
ਜੇ ਉਹ ਗਿਆ ਕੋਈ ਪਤਾ ਨਹੀਂ ਜੇ ਕਿੰਨੇ ਕੀ ਕਰਨਾ ਜੇ।
ਕਿਉਂਕਿ ਪਿਛਲੇ ਦਿਨੀ ਮਨੀਕਰਨ ਸਾਹਿਬ ਵੀ ਗਿਆ ਨਾਲ ਕੁਛ।
ਮਣੀਕਰਨ ਸਾਹਿਬ ਹਾਦਸਾ ਆਇਆ, ਉੱਥੇ ਵੀ ਡਲਹੌਜੀ ਵੀ ਬਹੁਤ ਹਾਦਸੇ ਹੋਏ।
ਹਾਂ
ਆਹ ਹੈਗੀ ਆ ਮੇਰੀ ਭਾਬੀ, ਉਹ ਮੇਰਾ ਬ੍ਰਦਰ ਸਾਹਮਣੇ ਵੇਖ ਲਓ, ਪਾਰਵਤੀ ਹਸਪੀਟਲ ਬੈੱਡ ਤੇ ਪਏ ਆ, ਹਨਾ।
ਜੀ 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 ਜੀ।
ਸਿਰ ਦੇ ਵਿੱਚ ਇੰਜਰੀ ਆ, ਤਿੰਨ ਦਿਨ ਕੋਮਾ 'ਚ ਰਹੇ ਆ। ਸਮਝਦੇ ਗੱਲ? ਉੱਥੋਂ ਮੈਂ ਚੁੱਕ ਕੇ ਲਿਆ ਕੇ ਇੱਥੇ ਫਿਰ ਦਾਖਲ ਕਰਾਇਆ। ਘਰ ਦੇ ਵਿੱਚ ਪ੍ਰੋਬਲਮ ਕਿੰਨੀ ਹੋਈ, ਕਿੰਨਾ ਪੈਸੇ ਦੀ ਤੇ ਚਲੋ ਕੋਈ ਗੱਲ ਨਹੀਂ।
ਇਹ ਮੇਰੀ ਭਾਸ਼ਾ ਸਮਝ ਲੈਣਗੇ ਜਾਂ ਇੰਗਲਿਸ਼ ਸਮਝਦੇ ਆ?
ਹਾਂ, ਨਹੀਂ, ਮੈਂ ਤੁਸੀਂ ਮੈਨੂੰ ਦੱਸੋ, ਮੈਂ ਟਰਾਂਸਲੇਟ ਕਰ ਦਾਂਗਾ ਸਾਰੀ ਗੱਲ।
ਅੱਛਾ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਵੇਖਿਆ ਇਹਨਾਂ ਨੇ ਵੀ ਉੱਥੇ ਕੀ ਕੁਝ ਜੋ ਘਟਨਾ ਵਾਪਰੀ ਹੈ, ਇਹ ਆਪਣੀਆਂ ਆਪਣੇ ਮੂੰਹ ਦੱਸਣ ਵੀ ਕੀ ਕੁਝ ਹੋਇਆ।
ਹਾਂਜੀ, Dile tu nombre primero y tu país Y mirándola ahí, y luego dice lo que qué pasó allí y ponte la eh, pon- no pasa nada.
ਨਹੀਂ, ਕੋਈ ਨਹੀਂ, ਇੱਥੇ
Me llamo Yolanda González García, eh, vivo en España y hemos venido aquí y estuvimos en otra provincia.
De Pun- fuera de Punjab.
Fuera de Punjab.
En Himachal y Dalhousie.
En Himachal y Dalhousie. Y allí es donde realmente estuvimos y había un chico que empezó como a insultarnos. Entonces mi cuñado empezó a decirle que no nos insulte y mi marido igual, y se avalancharon encima de ellos cerca de cien personas y, y no había forma de poder quitarse encima.
ਕੀ ਕਹਿਣਾ ਚਾਹੁੰਦੇ ਹੋ please?
Yo creía que, que mi marido se había muerto porque era imposible de quitar esas personas de encima. Y <laughs> entonces, gracias a la policía, tres policías nos ayudaron con palos y esas personas pudiesen, pudieron irse de ahí, de ese lado, y ya ellos, pues mi marido tiene una herida en la cabeza con puntos Muy grave y, la pierna, y el brazo roto.
Muy grave.
Y eso fue lo que pasó.
Luego cu- cuando traemos
Luego eh, hubo un policía que nos ayudó mucho, que nos llevó hasta el hospital, y ahí en el hospital la verdad es que se portó muy bien con nosotros, le agradecemos de corazón, porque gracias a ello fueron tres ángeles que nos ayudaron a salir de esa situación, porque yo creía que no lo volvía a ver ni a mi cuñado ni a mi marido.
Hospital.
Eso fue todo, gracias.
ਇਸ ਲੋ ਇਹਨੇ ਕਿਹਾ ਕਿ ਮੈਂ ਯੋਲਾਂਦਾ ਗੋ- ਗਾਰਸੀਆ ਗੋਨਸਾਲੇਸ ਸਪੇਨ ਦੀ ਰਹਿਣ ਵਾਲੀ ਆ ਤੇ ਮੈਂ ਇੰਡੀਆ ਘੁੰਮਣ ਵਾਸਤੇ ਆਪਣੇ ਹਸਬੈਂਡ ਤੇ ਆਪਣੇ ਦੇਰ ਦੇ ਨਾਲ ਆਈ ਆ ਤੇ ਅਸੀਂ ਘੁੰਮਣ ਵਾਸਤੇ ਡਲਹੌਜੀ ਗਏ। ਉੱਥੇ ਜਾ ਕੇ ਅਸੀਂ ਸਾਰਾ ਰਾਤ ਰਹੇ। ਸਵੇਰੇ ਅਸੀਂ ਖਜਾਰ ਵੱਲ ਜਿਹੜਾ ਚਾਲਾ ਪਾਇਆ। ਖਜਾਰ ਜਾ ਕੇ ਇੱਕ ਬੰਦੇ ਨਾਲ ਸਾਡੀ, ਮੇਰੇ ਦੇਰ ਦੀ ਮੇਰੀ ਥੋੜੀ ਬਹੁਤੀ ਕਹੀ ਸੁਣੀ ਹੋਈ। ਉਹ ਬੰਦੇ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਅਸੀਂ ਹੁਣ ਇਹਨੇ ਮੈਂ ਪਹਿਲਾਂ ਉਹਨੂੰ ਰੋਕ ਕਿਹਾ ਵੀ ਬੋਲ ਕੇ, ਪਰ ਉਹ ਨਹੀਂ ਰੁਕਿਆ। ਫਿਰ ਮੇਰੇ ਬ੍ਰਦਰ ਨੇ ਉਹਨੂੰ ਕਿਹਾ, ਫਿਰ ਉਹ ਸਾਡੇ ਤੇ ਉਹਨੇ ਅਟੈਕ ਕੀਤਾ। ਇਹ ਫਿਰ ਕਹਿੰਦੀ ਕਿ ਦੋ ਸੌ ਬੰਦੇ ਨੇ ਤਕਰੀਬਨ ਇਹਨਾਂ ਦੋਵਾਂ ਨੂੰ, ਮੈਨੂੰ ਤੇ ਉਹਨੂੰ, ਮਤਲਬ ਕਿ ਇਹ ਮਾਰਨ ਵਾਸਤੇ ਆਏ ਪੂਰੇ ਮਾਰਨ ਦੇ ਇਰਾਦੇ ਨਾਲ ਕਿ ਇਹਨਾਂ ਦੀਆਂ ਬੋਟੀਆਂ ਵੀ ਨੋਚ ਕੇ ਲੈ ਜਾਵਾਂਗੇ। ਨਹੀਂ ਤੇ ਉਹਨਾਂ ਬੰਦਿਆਂ ਨੇ ਇੱਕ ਨਸਲਵਾਦ ਨੂੰ ਲੈ ਕੇ ਜਿਹੜਾ ਵਾ ਮਤਲਬ ਕਿ ਸ- ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ ਕਿਸੇ ਦੇ ਉੱਤੇ ਮਤਲਬ ਕਿ ਐਡਾ ਵੱਡਾ ਅਟੈਕ ਕੀਤਾ। ਇਹ ਗ- ਇਹ ਵਿਚਾਰੀ ਰੱਬ ਰੂਪ ਜਨਾਨੀ ਹੈ।
ਬਟ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਭਈ ਕਿਸ ਤਰ੍ਹਾਂ ਦਾ ਇਹ ਮਤਲਬ ਇਹ ਇਹਨਾਂ ਦੇ ਮਨ ਤੇ ਅਸਰ ਹੋਇਆ, ਭਈ ਇਹ ਤੇ ਸਮਝਦੇ ਆ ਵੀ ਜਿਸ ਤਰ੍ਹਾਂ ਐਨ ਆਰ ਆਈ ਲੋਕ ਜਿਹੜੇ ਆ ਵੀ ਸਾਰੀ ਦੁਨੀਆ ਇੱਕ ਆ, ਪਿਆਰ ਮੁਹੱਬਤ ਨੂੰ ਹੀ ਇਹ ਹਾਂ ਵੀ ਪਿਆਰ ਵੰਡਦੇ ਆ, ਪਿਆਰ ਸਾਰੇ ਨਾਲ ਪਿਆਰ ਨਾਲ ਰਹਿੰਦੇ ਆ, ਤੇ ਇਹ ਕਿੱਦਾਂ ਦੀ ਇਹਨਾਂ ਨੂੰ ਫੀਲਿੰਗ ਆਈ, ਹੁਣ ਕੀ ਸੋਚਦੇ ਆ ਵੀ ਇਹ ਲੋਕ ਕਿੱਦਾਂ ਦੇ ਲੋਕ ਨੇ, ਇਹਨਾਂ ਨੇ ਕਿਉਂ ਇੱਦਾਂ ਕੀਤਾ ਸਾਡੇ ਨਾਲ?
ਹਾਂਜੀ। ਹਾਂਜੀ ਹਾਂਜੀ ਪਾ- ਪਿਆਰੇ ਲੋਕ ਨੇ। ਹਾਂਜੀ।
La diferencia es que aquí hay mucho respeto hacia todas las personas y sobre todo hacia mí muchísimo respeto.
Sikhism,
Y en la otra ciudad ningún respeto, nada.
Hindu, los hindú.
Hindú, ningún respeto, no respetan, no es gente muy peligrosa, gente que no vamos a volver más y no voy a recomendar a nadie que vaya a ese sitio porque casi nos matan.
Sí, ese casi lo matan.
ਕੀ ਆਂਦੇ ਆ?
ਇਹ ਕਹਿੰਦੇ ਨੇ ਕਿ ਮੈਂ ਇਸ ਘਟਨਾ ਤੋਂ ਬਾਅਦ ਇਹ ਸੋਚਿਆ ਆ, ਜੋ ਮੇਰੇ ਦਿਲ ਤੇ ਅਸਰ ਹੋਇਆ ਆ, ਵੀ ਕੋਈ ਬੰਦਾ ਇਹ ਸਾਡੀ ਰਿਸਪੈਕਟ ਜੇ ਮੇਰੀ ਕੀਤੀ ਆ ਤੇ ਉਹ ਪੰਜਾਬ 'ਚ ਮੇਰੀ ਰਿਸਪੈਕਟ ਹੋਈ ਆ ਸਿੱਖਾਂ ਵੱਲੋਂ, ਤੇ ਬਹੁਤ ਪਿਆਰੇ ਲੋਕ ਨੇ, ਮੈਨੂੰ ਹੱਥਾਂ ਤੇ ਚੁੱਕਦੇ ਆ, ਜਿੱਥੇ ਵੀ ਜਾਂਦੀ ਆ ਮੇਰੇ ਨਾਲ ਫੋਟੋਆਂ ਕਰਾਉਂਦੇ ਆ, ਮੇਰੀ ਇੱਜ਼ਤ ਕਰਦੇ, ਮੈਨੂੰ ਖਾਣਾ ਖਵਾਉਂਦੇ ਆ। ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਆ, ਗੋਰੀ ਕਹਿਣ ਡਈ ਆ ਸਾਰਾ ਕੁਝ ਤੇ ਮੈਂ ਟਰਾਂਸਲੇਟ, ਇਹ ਤੇ ਝੂਠ ਨਹੀਂ ਨਾ ਬੋਲ।
ਮਤਲਬ ਇਹ ਵੇਖੋ ਨਾ, ਇੱਕ ਗੱਲ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗੇ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਸ ਘਟਨਾ ਦਾ ਕਿੱਡਾ ਨੈਗੇਟਿਵ ਅਸਰ ਗਿਆ। ਔਰ ਜਿਸ ਤਰ੍ਹਾਂ ਵੀਰ ਜੋਬਨ ਕਹਿ ਰਹੇ ਨੇ ਕਿ ਉੱਥੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੰਗਣਾ ਦੇ ਨਾਲ ਪੰਜਾਬੀਆਂ ਨੇ ਮਿਸਬਿਹੇਵ ਕੀਤਾ ਤੇ ਅਸੀਂ ਪੰਜਾਬੀਆਂ ਦੇ ਨਾਲ ਇਦਾਂ ਹੀ ਕਰਾਂਗੇ, ਇਹ ਕੋਈ ਗੱਲ, ਇਹ ਕੰਗਣਾ ਰਣੌਤ ਇੱਕ ਸੈਲੀਬ੍ਰਿਟੀ ਆ, ਇੱਕ ਇਲੈਕਟਡ ਐਮਪੀ ਹੈ, ਔਰ ਉਹਦੇ ਮੂੰਹ ਚੋਂ ਨਿਕਲੇ ਲਫ਼ਜ਼ ਕਿਸੇ ਕਮਿਊਨਿਟੀ ਦੇ ਵਿੱਚ ਕਿੱਡੀ ਵੱਡੀ ਨਫ਼ਰਤ ਪੈਦਾ ਕਰ ਸਕਦੇ ਆ, ਸ਼ਾਇਦ ਉਸ ਨੂੰ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ। ਇਸ ਗੱਲ ਦਾ ਖਮਿਆਜ਼ਾ ਪੂਰਾ ਹਿਮਾਚਲ ਭੁਗਤੇਗਾ। ਕੱਲੇ ਹਿਮਾਚਲ ਦੇ ਵਿੱਚ ਪੰਜਾਬੀ ਘੁੰਮਣ ਨਹੀਂ ਜਾਂਦੇ ਵੀ ਡਲਹੌਜੀ ਚੱਲ ਗਏ, ਸ਼ਿਮਲੇ ਚੱਲ ਗਏ। ਇੱਕ ਗੱਲ ਨੋਟ ਰੱਖਿਓ, ਸਾਰੇ ਹੀ ਇਸ ਗੱਲ ਨੂੰ ਜਾਣਦੇ ਆ ਕਿ ਹਰ ਠੇਕੇ ਤੇ ਹਿਮਾਚਲੀ ਬੈਠਾ, ਹਰ ਪੰਪ ਦੇ ਉੱਤੇ ਹਿਮਾਚਲੀ ਕੰਮ ਕਰਦਾ। ਇੱਥੇ ਜੇ ਕਿਤੇ ਪੰਜਾਬੀਆਂ ਨੇ ਇਸ ਗੁੱਸੇ ਦੇ ਵਿੱਚ ਆਣ ਕੇ ਰਿਐਕਟ ਕੀਤਾ ਤੇ ਬਹੁਤ ਇਹ ਘਾਤਕ ਸਿੱਧ ਹੋ ਸਕਦਾ। ਇਸ ਕਰਕੇ ਸਾਡੀ ਰਿਕੁਐਸਟ ਆ ਕਿ ਚਾਹੇ ਕੋਈ ਇਲੈਕਟਡ ਮੈਂਬਰ ਆ, ਚਾਹੇ ਕੋਈ ਸੈਲੀਬ੍ਰਿਟੀ ਆ, ਚਾਹੇ ਕੋਈ ਵੀ ਆ, ਤੇ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਸੌ ਵਾਰ ਸੋਚੋ ਕਿ ਇਹਦਾ ਅਸਰ ਕਿੰਨੀ ਦੁਨੀਆ ਤੇ ਨੈਗੇਟਿਵ ਪੈ ਸਕਦਾ। ਨਾਲੇ ਇੱਕ ਗੱਲ ਹੋਰ ਆ, ਕੱਲ੍ਹ ਉੱਨੀ ਸੌ ਛਿਆਹਠ ਤੋਂ ਪਹਿਲਾਂ ਤੱਕ ਇਹ ਹਿਮਾਚਲ ਪੰਜਾਬ ਦਾ ਹਿੱਸਾ ਸੀ।
ਹਾਂਜੀ
ਅੱਜ ਜੇ ਜਿਸ ਆਜ਼ਾਦ ਮੁਲਕ ਦੀ ਐਮਪੀ ਬਣ ਕੇ ਕੰਗਣਾ ਪਾਰਲੀਮੈਂਟ 'ਚ ਚਲੇ ਗਈ ਆ, ਇਹ ਆਜ਼ਾਦੀ ਦੇ ਵਿੱਚ ਅੱਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ ਨੇ, ਜਿਨ੍ਹਾਂ ਨੂੰ ਅੱਜ ਉਹ ਗਲਤ ਬੋਲਦੀ ਆ।
ਹਾਂਜੀ। ਨਹੀਂ ਨਹੀਂ, ਇੰਡੀਆ, ਮੈਂ ਇੰਡੀਆ ਮੈਂ ਕੰਗਣਾ ਨੂੰ ਇਹ ਗੱਲ ਕਹਿਣਾ ਚਾਹੁੰਦਾ ਵਾਂ, ਜਿਹੜਾ ਇੰਡੀਆ ਆ ਉਹ ਤੇਰਾ ਕੱਲੀ ਦਾ ਨਹੀਂ,
ਜੀ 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 ਬਿਲਕੁਲ ਠੀਕ ਹੈ।
ਉਹ ਤੇਰੇ ਕਿਸੇ ਬਾਪ ਦਾ ਨਹੀਂ, ਇਹ ਸਾਡਾ ਇੰਡੀਆ ਆ। ਆਹ ਵੇਖ ਲਓ ਸਾਡਾ ਬ੍ਰਦਰ ਇੱਥੇ ਉਹਨਾਂ ਨੇ ਪਾਇਆ ਵਾ ਚਾਰ ਦਿਨ ਹੋ ਗਏ, ਤਿੰਨ ਦਿਨ ਹੋ ਗਏ, ਪੂਰਾ ਮਤਲਬ ਕਿ ਕੋਮਾ ਦੇ ਵਿੱਚ ਹੀ।
ਹੂੰ
ਹੁਣ ਵੀ ਹਾਲਤ ਜਿਹੜੀ ਪੂਰੀ ਗੰਭੀਰ ਬਣੀ ਹੋਈ ਹੈ, ਦੇਖ ਲਓ।
ਵੇਖੋ, ਇੱਕ ਗੱਲ ਦਾ ਤੇ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਤੁਹਾਡੇ ਨਾਲ ਇੱਕ ਲੇਡੀ ਸੀਗੀ, ਤੁਸੀਂ ਦੋ ਜਣੇ ਚਲੋ ਉੱਚੇ ਲੰਮੇ ਜਵਾਨ ਸੀ, ਬਾਹਾਂ 'ਚ ਜਾਨ ਸੀ, ਤੇ ਤੁਸੀਂ ਉੱਥੇ ਸੈਂਕੜਿਆਂ ਦੀ ਤਾਦਾਦ ਦੀ ਭੀੜ ਨੂੰ ਤੁਸੀਂ ਵਾਕਿਆ ਹੀ ਸੱਚੀ ਮੁੱਚੀ ਦੱਸਤਾ ਵੀ ਪੰਜਾਬੀ ਕੌਣ ਹੁੰਦੇ ਆ, ਸਿੱਖ ਕੌਣ ਹੁੰਦੇ ਆ।
ਹਾਂਜੀ ਹਾਂਜੀ, ਬਾਹਾਂ 'ਚ ਜਾਨ ਹੀ। ਨਹੀਂ ਭਾਜੀ, ਅਸੀਂ ਪੰਦਰਾਂ ਮਿੰਟ ਉਹਨਾਂ ਦੇ ਨਾਲ ਲੜੇ ਆ ਦੋਵੇਂ, ਗਾੜੀ ਖੜੇ ਹਾਂ।
ਹਾਂਜੀ, ਠੀਕ ਆ,
ਤੇ ਉਹ ਤੇ ਜਦੋਂ ਦੋ ਸੌ ਬੰਦਾ ਤਿੰਨ ਸੌ ਪੈ ਗਿਆ, ਫੇਰ ਸਾਨੂੰ ਮਤਲਬ ਤੁਹਾਨੂੰ ਪਤਾ ਹੀ ਆ, ਹੱਥ ਜ਼ਿਆਦੇ ਹੋ ਗਏ।
ਹੂੰ
ਨਾਲੇ ਸਾਡੇ ਕੋਲ ਕੋਈ ਸੰਦ ਨਹੀਂ ਸੀ। ਜੇ ਸਾਡੇ ਕੋਲ ਵੀ ਕੋਈ ਸੰਦ ਪੱਲਾ ਹੁੰਦਾ, ਸਾਨੂੰ ਤਿਆਰੀ ਪਤਾ ਹੁੰਦਾ, ਤੇ ਫਿਰ ਕੋਈ ਨਹੀਂ ਪੰਦਰਾਂ ਵੀਹ ਤੇ ਅਸੀਂ ਵੀ ਲੈਂਦੇ।
ਜੀ, ਹੂੰ ਕਈ ਵਾਰੀ ਨਾ ਚਾਹੁੰਦਿਆਂ ਹੋਇਆਂ ਵੀ ਲੜਾਈ ਗਲ ਪੈ ਜਾਂਦੀ ਆ, ਤੁਹਾਡੇ ਨਾਲ ਵੀ ਉਹ ਕੁਝ ਹੀ ਹੋਇਆ।
ਨਾ ਚਾਹੁੰਦੇ ਅਸੀਂ ਕਿਉਂ ਲੜਾਂਗੇ?
ਹਾਂ, ਬਿਲਕੁਲ ਠੀਕ
ਵਾਈ ਵੀ ਫਾਈਟ? ਅਸੀਂ ਕਿਉਂ ਲੜਾਂਗੇ? ਅਸੀਂ ਭਾਜੀ ਵੇਖੋ,
ਵੀ ਤੁਸੀਂ ਤੇ ਇੰਜੋਏ ਕਰਨ ਗਏ ਹੋ, ਘੁੰਮਣ ਗਏ ਹੋ। ਚਲੋ ਠੀਕ ਹੈ ਜੀ, ਇਹ ਸਨ ਵੀਰ ਜੋਬਨ ਜੀ ਔਰ ਉਹਨਾਂ ਦੇ ਭਾਬੀ ਜੀ, ਜਿਨ੍ਹਾਂ ਨੇ ਉਸ ਘਟਨਾ ਦੇ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਔਰ ਦੁਖਦਾਈ ਘਟਨਾ ਹੈ, ਕਿਉਂਕਿ ਜਿੱਥੇ ਗੱਲ ਆਉਂਦੀ ਆ ਨਾ ਸਾਰੇ ਦੇਸ਼ ਦੀ ਏਕਤਾ ਦੀ, ਨੈਸ਼ਨਲ ਇੰਟੈਗ੍ਰਿਟੀ ਦੀ, ਤੇ ਉੱਥੇ ਇਸ ਤਰ੍ਹਾਂ ਦੇ ਨਫ਼ਰਤੀ ਲੋਕਾਂ ਲਈ ਕੋਈ ਥਾਂ ਨਹੀਂ ਹੈਗਾ, ਕਿਉਂਕਿ ਜੇ ਕੋਈ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਮੂਰਖਤਾਈ ਕਰਦਾ ਤੇ ਕਈ ਵਾਰੀ ਖਮਿਆਜ਼ਾ ਜਿਹੜਾ ਉਹ ਸਾਰਿਆਂ ਨੂੰ ਇੱਕ ਸਾਰਿਆਂ ਨੂੰ ਭੁਗਤਣਾ ਪੈਂਦਾ, ਸਾਰਿਆਂ ਦਾ ਹੀ ਨੁਕਸਾਨ ਹੁੰਦਾ।
ਸਾਰਿਆਂ ਨੂੰ ਭੁਗਤਣਾ ਪੈਂਦਾ।
ਇਸ ਗੱਲ ਦੇ ਲਈ ਫਿਰ ਵੀ ਜਿਹੜੇ ਲੋਕ ਪਲਾਨ ਕਰ ਰਹੇ ਨੇ ਜਾਣ ਦੇ ਲਈ ਇਨ these days, ਉਹ ਜ਼ਰੂਰ ਇਹਤਿਆਤ ਵਰਤਣ, ਕੋਈ ਐਸੀ ਗੱਲ ਨਹੀਂ ਗੀ। ਉੱਥੋਂ ਦਾ ਪ੍ਰਸ਼ਾਸਨ ਜਿਹੜਾ ਬਿਲਕੁਲ ਸਿਕਿਉਰਿਟੀ ਪ੍ਰੋਵਾਈਡ ਕਰੂਗਾ, ਭਰੋਸਾ ਦਿਵਾਊਗਾ। ਅੱਜ ਦੀ ਸਾਡੀ ਵੀਡੀਓ ਜਿਹੜੀ ਆ ਇਹ ਵਰਲਡ ਵਾਈਡ ਜਿਹੜੀ ਆ ਇਹ ਸ਼ੇਅਰ ਹੋਣੀ। ਅਸੀਂ ਕੋਸ਼ਿਸ਼ ਕਰਦੇ ਹਾਂ ਵੀਰ ਕਮਲਜੀਤ ਸਿੰਘ ਜਿਹੜੇ ਕਿ ਥੋੜ੍ਹੇ ਹੈ ਤੇ ਬੇਹੋਸ਼ੀ ਦੇ ਆਲਮ 'ਚ ਨੇ, ਸੱਟ ਉਹਨਾਂ ਦੇ ਸਿਰ 'ਚ ਲੱਗੀ ਹੈ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜੇ ਉਹ ਥੋੜ੍ਹੀ ਬਹੁਤੀ ਬਾਈਟ ਸਾਡੇ ਨਾਲ ਸਾਂਝੀ ਕਰ ਸਕਦੇ ਨੇ।
ਹਾਂਜੀ,
ਇਸ ਵਕਤ ਭਾਜੀ ਕਮਲਜੀਤ ਸਿੰਘ ਸਾਡੇ ਨਾਲ ਨੇ, ਜਿਨ੍ਹਾਂ ਨੂੰ ਤੁਸੀਂ ਵੇਖ ਰਹੇ ਹੋ ਕਿ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਮੈਨੂੰ ਲੱਗਦਾ ਕਿ ਸ਼ਾਇਦ ਬਾਂਹ 'ਤੇ ਵੀ ਕੋਈ ਫ੍ਰੈਕਚਰ ਆ ਤੇ ਸਿਰ ਦੇ ਵਿੱਚ ਵੀ ਇੱਕ ਕਾਫੀ ਗੰਭੀਰ ਸੱਟ ਆ, ਤੇ ਇਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਤੁਹਾਡੀ ਸਿਹਤ ਮੈਨੂੰ ਲੱਗਦਾ ਵੀ ਮੈਡੀਸਨ ਦਾ ਵੀ ਅਸਰ ਹੁੰਦਾ, ਫਿਰ ਵੀ ਤੁਸੀਂ ਇਸ ਘਟਨਾ ਬਾਰੇ ਕੋਈ ਗੱਲ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਜ਼ਰੂਰ ਕਰੋ ਜੀ।
ਕੁਦਰਤੀ ਕੱਲ੍ਹ ਮੈਂ ਆਪਣੀ ਵਾਈਫ ਨੂੰ ਲੈ ਕੇ ਪਲਾਨ ਕੀਤਾ, ਡਲਹੌਜੀ ਵੇਖਣ ਚੱਲ ਗਏ ਅਤੇ ਸਾਨੂੰ ਕੋਈ ਇਸ ਚੀਜ਼ ਦਾ ਤਾਂ ਮਤਲਬ ਸਾਡੇ ਦਿਮਾਗ 'ਚ ਹੀ ਨਹੀਂ ਹੈਗਾ ਕਿ ਇਹ ਲੋਕਾਂ ਦੇ ਵਿੱਚ ਇੰਨਾ ਮਤਲਬ ਪੰਜਾਬੀਆਂ ਦੇ ਪ੍ਰਤੀ ਜਿਹੜਾ ਵਾ ਉਹ
ਜੀ।
ਬਦਮਾਸ਼ੀ ਸ਼ਰੇਆਮ।
ਮਤਲਬ ਨਫ਼ਰਤ ਹੈ ਨਾ ਹੋਈ ਆ।
ਹੂੰ ਹੂੰ
ਕੁਝ ਵੀ ਜਿੱਦਾਂ ਕ ਕੰਗਣਾ ਦੇ ਨਾਂ ਨੂੰ ਲੈ ਕੇ ਜਾਂ ਜੋ ਵੀ, ਸਾਨੂੰ ਤਾਂ ਇਹਦੇ ਬਾਰੇ ਬਿਲਕੁਲ ਗਿਆਨ ਪਤਾ ਹੀ ਨਹੀਂ।
ਪਤਾ ਹੀ ਨਹੀਂ ਸੀ। ਹੂੰ
ਅਸੀਂ ਉੱਥੇ ਗਏ ਹਾਂ, ਕੋਈ ਏਡੀ ਵੱਡੀ ਕੋਈ ਗੱਲ ਨਹੀਂ ਹੋਈ, ਸਿਰਫ ਇੱਕ ਬੰਦਾ ਸੀ, ਉਹ ਬਹੁਤ ਬੇਤੁਕਾ ਗਲਤ ਬੋਲਣਾ ਸ਼ੁਰੂ ਕਰ ਦਿੱਤਾ ਉਹਨੇ ਥੋੜ੍ਹੀ ਜਿਹੀ ਨਿੱਕੀ ਜਿਹੀ ਗੱਲ ਤੋਂ ਲੈ ਕੇ।
ਹੂੰ ਹੂੰ
ਮੁੜ ਕੇ ਉਹਨੇ ਫੋਨ ਕਰਕੇ ਬੰਦੇ ਸੱਦ ਲਏ ਆ ਅਤੇ ਬਸ ਲੜਨਾ ਸ਼ੁਰੂ ਕਰ ਦਿੱਤਾ ਵਾ ਅਤੇ ਛ ਕਾਫੀ ਸੱਟਾਂ ਮਾਰੀਆਂ ਨੇ।
ਹੂੰ ਹੂੰ
ਇੰਨਾ ਸ਼ੁਕਰ ਆ ਕਿ ਮੇਰੀ ਵਾਈਫ ਨੂੰ ਕੁਝ ਨਹੀਂ ਹੋਇਆ, ਕਿਉਂਕਿ ਜੇ ਇਹਨਾਂ ਨੂੰ ਹੁੰਦਾ ਤਾਂ ਫਿਰ ਇਹ ਗੱਲ ਜਿਹੜੀ ਇੰਟਰਨੈਸ਼ਨਲ ਤੱਕ ਪਹੁੰਚਣੀ ਸੀ, ਕਿਉਂਕਿ ਸਪਾਨਿਸ਼ ਲੋਕ ਨੇ ਅਤੇ ਸਪਾਨਿਸ਼ ਅੰਬੈਸੀ ਤੱਕ ਗੱਲ ਪਹੁੰਚਦੀ,
ਇੰਟਰਨੈਸ਼ਨਲ ਲੈਵਲ ਤੇ ਹੁਣ ਵੀ ਪਹੁੰਚੇਗੀ।
ਅਸੀਂ ਵੀ ਸਪੈਨਿਸ਼ ਪਾਸਪੋਰਟ ਹੋਲਡਰ ਹਾਂ।
ਫਿਰ ਸਾਡੇ ਨਾ ਅਸੀਂ ਚਾਹੁੰਦੇ ਨਹੀਂ ਹਾਂ ਕਿ ਸਾਡੇ ਨਾਂ ਮੁਲਕ ਦਾ ਨਾਂ ਬਦਨਾਮ ਹੋਵੇ, ਕਿਉਂਕਿ ਇਹ ਚੰਗੀ ਗੱਲ ਨਹੀਂ ਹੈਗੀ।
ਹੂੰ ਹਾਂ
ਅਤੇ ਸਾਨੂੰ ਸੂਝਵਾਨ ਹੋਣਾ ਚਾਹੀਦਾ ਸਾਰਿਆਂ ਨੂੰ ਕਿ ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਜੀ ਜੀ।
ਦੁਨੀਆ ਬਹੁਤ ਚੇਂਜ ਹੋ ਗਈ ਆ ਅਤੇ ਆਪਾਂ ਨੂੰ ਆਪਣੇ ਆਪ ਨੂੰ ਵੀ ਚੇਂਜ ਕਰਨਾ ਚਾਹੀਦਾ ਜ਼ਰੂਰ।
ਫਿਲਹਾਲ ਇਹ ਆ ਵੀ ਜਿਹੜੀ ਆ ਇਹ ਘਟਨਾ ਵਾਪਰੀ ਆ, ਇਹਦੇ ਨਾਲ ਕਿਤੇ ਮਨ ਚੇਂਜ ਤੇ ਨਹੀਂ ਹੋਇਆ ਵੀ ਨਹੀਂ ਆਪਾਂ ਨਹੀਂ?
ਨਹੀਂ ਜੀ ਨਹੀਂ, ਕੋਈ ਚੱਕਰ ਨਹੀਂ, ਇਹ ਨੋਰਮਲ ਗੱਲਾਂ ਨੇ,
ਹਾਂਜੀ, ਠੀਕ,
ਇਹ ਚੀਜ਼ਾਂ ਮਰਦਾਂ ਨਾਲ ਹੁੰਦੀਆਂ ਨੇ, ਵਾਧੇ ਘਾਟੇ ਜ਼ਿੰਦਗੀ ਦੇ ਨੇ ਇਹ ਚੀਜ਼ਾਂ।
ਹਾਂਜੀ ਹਾਂਜੀ। ਨਹੀਂ, ਪਰ ਫਿਰ ਵੀ ਵੇਖੋ ਨਾ ਇੱਕ ਗੱਲ ਭਈ ਜਿਸ ਤਰ੍ਹਾਂ ਇੱਕਾ ਦੁੱਕਾ ਘਟਨਾਵਾਂ ਪਹਿਲਾਂ ਵੀ ਮਨੀਕਰਨ ਸਾਹਿਬ ਜਾਣ ਵਾਲਿਆਂ ਨਾਲ ਹੋਈਆਂ ਨੇ ਜਾਂ ਕਦੀ।
ਨਹੀਂ, ਮੈਂ ਤਾਂ ਇਹੀ ਕਹਿੰਦਾ ਵਾਂ ਕਿ ਜਿਹੜਾ ਬੰਦਾ ਵੀ ਪਲੈਨ ਕਰ ਰਿਹਾ ਵਾ ਜਾਂ ਮਨੀਕਰਨ ਜਾਣ ਦੀ ਜਾਂ ਹਿਮਾਚਲ ਜਾਣ ਦੀ, ਪਲੀਜ਼ ਨਾ ਜਾਵੇ, ਕਿਉਂਕਿ ਉਹਨਾਂ ਲੋਕਾਂ ਦੇ ਵਿੱਚ ਮੇਰੇ ਖਿਆਲ ਨਾਲ ਇਸ ਟਾਈਮ ਪੰਜਾਬੀਆਂ ਦੇ ਪ੍ਰਤੀ ਜਿਹੜਾ ਵਾ ਉਹ ਬਹੁਤ ਮਤਲਬ ਨਫ਼ਰਤ ਆ, ਅਤੇ ਉਹ ਕਿਤੇ ਨਾ ਕਿਤੇ ਜਿਹੜਾ ਵਾ ਉਹ ਇਸ ਚੀਜ਼ ਨੂੰ ਪ੍ਰਗਟਾਵਾ ਕਰਦੇ ਆ ਫਿਰ।
ਹਾਂਜੀ। ਹੂੰ
ਸੋ ਪਲੀਜ਼ ਕੋਈ ਬੰਦਾ ਜਿਹੜਾ ਵਾ ਉਹ ਜੇ ਤੁਸੀਂ ਆਪਣੀ ਫੈਮਿਲੀ ਨਾਲ ਜਾਂ ਬੱਚਿਆਂ ਨਾਲ ਜਾਣ ਦੀ ਪਲੈਨਿੰਗ ਕਰ ਰਹੇ ਹੋ ਤਾਂ ਪਲੀਜ਼ ਨਾ ਜਾਇਓ।
ਆ ਬਿਲਕੁਲ, ਤੁਸੀਂ ਵੇਖ ਰਹੇ ਹੋ ਜੀ, ਵੀਰ ਕਮਲਜੀਤ ਸਿੰਘ ਨੇ ਵੀ ਇਹ ਗੱਲ ਕਹੀ ਆ ਭਈ ਹੁਣ ਇਸ ਗੱਲ ਦਾ ਖਮਿਆਜ਼ਾ ਜਿਹੜੇ ਉੱਥੋਂ ਦੇ ਲੋਕ ਨੇ, ਜਿਹੜੇ ਹੋਟਲ ਬਿਜ਼ਨਸ ਦੇ ਵਿੱਚ ਨੇ ਜਾਂ ਹੋਰ ਉੱਥੇ ਕਾਰੋਬਾਰੀ ਕੰਮ ਕਰਦੇ ਨੇ, ਈਵਨ ਕਿ ਛੋਟੇ ਛੋਟੀਆਂ ਕੋਲਡ ਡਰਿੰਕਸ ਦੀਆਂ ਦੁਕਾਨਾਂ, ਇੱਧਰ ਉੱਧਰ ਖਾਣ ਪੀਣ ਦੇ ਸਮਾਨ ਵਾਲੇ ਛੋਟੇ ਛੋਟੇ ਜਿਹੜੇ ਬਿਜ਼ਨਸਮੈਨ ਨੇ ਜਾਂ ਕਾਰੋਬਾਰੀ ਲੋਕ ਨੇ, ਜੇ ਪੰਜਾਬੀ ਉੱਥੇ ਨਾ ਜਾਣਗੇ ਤੇ ਉਹ ਕੀ ਸੋਚਦੇ ਨੇ ਵੀ ਇੱਥੋਂ ਕਦੇ ਵਿਦੇਸ਼ਾਂ 'ਚੋਂ ਲੋਕ ਆ ਜਾਣੇ ਨੇ। ਹੁਣ ਇੱਕ ਸਪੈਨਿਸ਼ ਲੇਡੀ ਜਿਸ ਨੇ ਆਪਣੀ ਲੈਂਗੁਏਜ ਦੇ ਵਿੱਚ ਉੱਥੇ ਹੋਈ ਘਟਨਾ ਨੂੰ ਬਿਆਨ ਕੀਤਾ ਔਰ ਕਿਸ ਤਰ੍ਹਾਂ ਦਾ ਨੈਗੇਟਿਵ ਅਸਰ ਜਿਹੜਾ ਉਹ ਲੈ ਕੇ ਜਾਏਗੀ, ਔਰ ਇਹਦੀ ਗੱਲ ਜਿਹੜੀ ਆ ਇਹ ਸਪੇਨ ਦੇ ਵਿੱਚ ਕੀ ਆਲ ਓਵਰ ਵਰਲਡ ਜਾਣੀ ਆ ਇਹ ਜਿਹੜੀ ਗੱਲ, ਤੇ ਕਿੰਨਾ ਨੈਗੇਟਿਵ ਜਿਹੜਾ ਵਾ ਇਹ ਜਾਏਗਾ ਮੈਸੇਜ, ਤੇ ਇਸ ਗੱਲ ਦੇ ਨਾਲ ਪੂਰੇ ਹਿਮਾਚਲ ਦੇ ਟੂਰਿਜ਼ਮ ਡਿਪਾਰਟਮੈਂਟ ਦੇ ਉੱਤੇ ਅਸਰ ਹੋਏਗਾ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਜ਼ਿੰਮੇਵਾਰ, ਚਾਹੇ ਉਹ ਮੈਡਮ ਕੰਗਣਾ ਰਣੌਤ ਨੇ, ਔਰ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਉਹ ਵੀਹ ਵਾਰੀ ਸੋਚਿਆ ਕਰਨ ਭਈ ਇਹ ਕਮਿਊਨਿਟੀਜ਼ ਦੇ ਵਿੱਚ ਜਿਹੜਾ ਜ਼ਹਿਰ ਆ ਨਾ, ਇਹ ਦੋਵੇਂ ਪਾਸੇ ਇੱਕੋ ਜਿਹਾ ਅਸਰ ਕਰੂਗਾ। ਜੇ ਇੱਧਰੋਂ ਸਿਰਫ ਘੁੰਮਣ ਫਿਰਨ ਜਾਂਦੇ ਨੇ ਪੰਜਾਬੀ, ਤੇ ਇੱਥੇ ਲੱਖਾਂ ਹਿਮਾਚਲੀ ਲੋਕ ਨੇ ਜਿਹੜੇ ਪੰਜਾਬ 'ਚ ਆਣ ਕੇ ਆਪਣੀ ਰੋਜ਼ੀ ਰੋਟੀ ਕਮਾ ਰਹੇ ਨੇ। ਇਸ ਕਰਕੇ ਉਹਨਾਂ ਦੇ ਬਾਰੇ ਵੀ ਜ਼ਰੂਰ ਸੋਚੋ। ਆ ਕੁਝ ਸ਼ਰਾਰਤੀ ਅਨਸਰਾਂ ਦਾ ਫਿਰ ਵੀ ਅਸੀਂ ਤਮਾਮ ਵੇਖਣ ਸੁਣਨ ਵਾਲਿਆਂ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਾਂਗੇ ਕਿ ਕਿਤੇ ਵੀ ਫਿਰਕੂ ਸੋਚ ਨਹੀਂ ਰੱਖਣੀ, ਕੋਈ ਕਿਸੇ ਤਰ੍ਹਾਂ ਦਾ ਰਿਐਕਟ ਨਹੀਂ ਕਰਨਾ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਕਿ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਅਸੀਂ ਤੇ ਸਭ ਦੇ ਸਾਂਝੇ ਹਾਂ ਤੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਹਮੇਸ਼ਾ ਅਸੀਂ ਦੋ ਟਾਈਮ ਅਰਦਾਸ ਦੇ ਵਿੱਚ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ।
ਤੇ ਫਿਰ ਵੀ ਜੋ ਕੁਝ ਵੀ ਅ, ਇਹਨਾਂ ਦੋ ਵੀਰਾਂ, ਵੀਰ ਜੋਬਨ ਨਾਲ ਤੇ ਵੀਰ ਕਮਲਜੀਤ ਨਾਲ ਜੋ ਕੁਝ ਵੀ ਉੱਥੇ ਹੋਇਆ, ਇਹ ਬੇਹੱਦ ਨਿੰਦਣਯੋਗ ਆ, ਬੇਹੱਦ ਮੰਦਭਾਗਾ ਹੈ। ਤੇ ਕੋਸ਼ਿਸ਼ ਕੀਤੀ ਜਾਏ ਕਿ ਹਿਮਾਚਲ ਪ੍ਰਸ਼ਾਸਨ ਵੀ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਲਵੇ ਵੀ ਅਗਾਂਹ ਤੋਂ ਕਿਸੇ ਟੂਰਿਸਟ ਦੇ ਨਾਲ, ਖਾਸ ਕਰਕੇ ਪੰਜਾਬ ਤੋਂ ਜਾਣ ਵਾਲੇ ਨਾਲ, ਕੋਈ ਇਸ ਤਰ੍ਹਾਂ ਦੀ ਜਿਹੜੀ ਆ ਮਿਸ ਹੈਪਨਿੰਗ ਨਾ ਹੋਵੇ। ਤੇ ਬਹੁਤ ਮਿਹਰਬਾਨੀ ਜੀ, ਅ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਵੇਖਦੇ ਰਹਿਣਾ ਜੀ Vishav T V.